ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਿੱਖ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਸੀਂ ਤੁਸੀਂ ਸਰਬੱਤ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਨ੍ਹਾਂ ਭਗਤਾਂ, ਅਵਤਾਰਾਂ ਔਰ ਕਰਨੀ ਵਾਲੇ ਸਤਪੁਰਸ਼ਾਂ ਦਾ ਜ਼ਿਕਰ ਆਇਆ, ਉਹਨਾਂ ਦਾ ਇਤਿਹਾਸ ਪੜ੍ਹ ਸੁਣ ਰਹੇ ਹਾਂ। ਸਭ ਤੋਂ ਪਹਿਲਾ ਪ੍ਰਮਾਣ ਸ਼੍ਰੀ ਧਰੂ ਭਗਤ ਜੀ ਦਾ ਆਇਆ, ਉਪਰੰਤ ਭਗਤ ਪ੍ਰਹਿਲਾਦ ਜੀਆਂ ਦੀ ਸਾਖੀ ਉਹ ਆਪਾਂ 2 ਦਿਨ ਦੇ ਵਿੱਚ ਸਰਵਣ ਕੀਤੀ ਹੈ। ਸੋ ਅੱਜ ਤੀਸਰੇ ਨੰਬਰ ਤੇ ਰਿਸ਼ੀ ਵਾਲਮੀਕ ਜੀ, ਉਹਨਾਂ ਦਾ ਇਤਿਹਾਸ ਆਪਾਂ ਸਾਂਝਾ ਕਰ ਰਹੇ ਹਾਂ। ਸੋ ਆਓ ਸਾਰੇ ਮਨ ਬਿਰਤੀ ਜੋੜ ਕੇ ਰਿਸ਼ੀ ਵਾਲਮੀਕ ਜੀਆਂ ਦਾ ਇਤਿਹਾਸ ਸਾਂਝਾ ਕਰੀਏ, ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਗੁਰਦਾਸ ਸਾਹਿਬ ਜੀਆਂ ਦੇ ਬਚਨ ਹਨ। ਵਾਟੈ ਮਾਨਸ ਮਾਰਦਾ, ਬੈਠਾ ਬਾਲਮੀਕ ਬਟਵਾਰਾ। ਪੂਰਾ ਸਤਿਗੁਰ ਸੇਵਿਆ, ਮਨ ਵਿੱਚ ਹੋਆ ਖਿੰਝੋ ਤਾੜਾ। ਮਾਰਨਨੋ ਲੋਚੈ ਘਣਾ, ਕੱਢ ਨਾ ਹੰਗੈ ਹੱਥ ਉਘਾੜਾ। ਸਤਿਗੁਰ ਮਨੁਆ ਰਖਿਆ, ਹੋਏ ਨਾ ਆਵੈ ਉਛੋ ਹਾੜਾ। ਔਗਣ ਸਭ ਪਰਗਾਸ ਅਨ, ਰੋਜ਼ਗਾਰ ਹੈ ਇਹ ਅਸਾੜਾ। ਘਰ ਵਿੱਚ ਪੁੱਛਨ ਘੱਲਿਆ, ਅੰਤ ਕਾਲ ਹੈ ਕੋਈ ਅਸਾੜਾ। ਕੋੜ ਮੜਾ ਚੌਖੰਨੀਐ, ਕੋਇ ਨ ਵੇਲੀ ਕਰਦੇ ਝਾੜਾ।
ਸੱਚ ਦ੍ਰਿੜਾਇਓ ਧਾਰਿਓ ਨ, ਟਕਨ ਥਾਇ ਉਪਰਵਾੜਾ, ਗੁਰਮੁਖ ਲੰਘੇ ਪਾਪ ਪਹਾੜਾ। ਇਹ ਭਾਈ ਗੁਰਦਾਸ ਸਾਹਿਬ ਜੀ ਰਿਸ਼ੀ ਵਾਲਮੀਕ ਜੀ ਦੇ ਪਰਥਾਏ ਬਚਨ ਦੱਸ ਰਹੇ ਹੈ। ਭਾਈ ਗੁਰਦਾਸ ਜੀ ਦੇ ਬਚਨ ਅਨੁਸਾਰ ਵਾਲਮੀਕ ਜੀ ਇੱਕ ਰਿਸ਼ੀ ਹੋਏ ਹੈ। ਇਹ ਸ਼੍ਰੀ ਰਾਮਚੰਦਰ ਜੀ ਦੇ ਸਮੇਂ ਹੋਏ ਹੈ। ਉਸ ਕਾਲ ਵਿੱਚ ਆਰੀਆ ਤੇ ਦਰਾਵੜ ਲੋਕਾਂ ਦੀ ਕਿਤੇ ਬਣਦੀ ਨਹੀਂ ਸੀ, ਕਿਤੇ ਬਣਦੀ ਸੀ। ਜੰਗਲ ਹੁੰਦੇ ਸੀ ਬਹੁਤ, ਜੰਗਲਾਂ 'ਚ ਲੋਕ ਰਹਿੰਦੇ ਤੇ ਮਾਰ ਧਾੜ ਕਰ ਲੈਂਦੇ ਸੀ, ਕਿਉਂਕਿ ਮਨੁੱਖ ਨੂੰ ਸਹੀ ਗਿਆਨ ਪ੍ਰਾਪਤ ਨਹੀਂ ਸੀ ਹੋਇਆ। ਤ੍ਰੇਤੇ ਯੁੱਗ ਦੀ ਗੱਲ ਹੈ, ਜਦੋਂ ਭਾਰਤ ਵਰਸ਼ ਤੇ ਮਨੁੱਖ ਵਸੋਂ ਘੱਟ ਹੁੰਦੀ ਸੀ ਤੇ ਜੰਗਲ ਬਹੁਤ ਹੁੰਦੇ ਸੀ, ਪਸ਼ੂ ਬਹੁਤ ਹੁੰਦੇ ਸੀ। ਬਹੁਤੇ ਲੋਕ ਜੰਗਲੀ ਤੇ ਅਸੱਭਿਅਕ ਹੁੰਦੇ ਸੀ। ਲੋਕ ਜੰਗਲਾਂ 'ਚ ਰਹਿੰਦੇ ਸੀ। ਬਹੁਤਿਆਂ ਨੂੰ ਖਾਣ ਪੀਣ ਦੀ ਸੁੱਧ ਨਹੀਂ ਸੀ, ਕੱਪੜਾ ਲੀੜਾ ਪਹਿਨਣ ਦੀ ਸੁੱਧ ਨਹੀਂ ਸੀ। ਉਹਨਾਂ ਦਾ ਪਿਆਰ ਅਨੋਖਾ ਹੁੰਦਾ ਸੀ, ਜਿਸ ਨੂੰ ਲੋੜ ਆਖਿਆ ਜਾਂਦਾ ਸੀ। ਉਸ ਵੇਲੇ ਉੱਤਰੀ ਹਿੰਦ ਵਿੱਚ ਕਿਤੇ ਕਿਤੇ ਰਿਸ਼ੀ ਲੋਕ ਫਿਰਿਆ ਕਰਦੇ ਸੀ, ਜਿਨ੍ਹਾਂ ਨੂੰ ਕੁਝ ਗਿਆਨ ਪ੍ਰਾਪਤ ਸੀ, ਜਿਹੜੇ ਵੇਦ ਮੰਤਰ ਪੜ੍ਹਦੇ, ਜੱਗ ਕਰਾਉਂਦੇ ਸੀ। ਉਸ ਕਾਲ ਵਿੱਚ ਕੁਝ ਪੁਰਸ਼ ਇਹੋ ਜਿਹੇ ਸੀ ਜਿਹੜੇ ਰਾਹ ਵਿੱਚ ਲੁੱਟਮਾਰ ਕਰਨ ਦਾ ਧੰਦਾ ਕਰਦੇ ਸੀ। ਉਹ ਹੱਥ ਵਿੱਚ ਕੁਹਾੜਾ, ਤੀਰ ਕਮਾਨ ਆਦਿਕ ਲੈ ਕੇ ਰਾਹਾਂ ਤੇ ਖਲੋਤੇ ਰਹਿੰਦੇ ਸੀ। ਕੋਈ ਕਿਸੇ ਨੂੰ ਮਾਰਦੇ, ਕੋਈ ਕਿਸੇ ਨੂੰ ਮਾਰਦੇ, ਮੌਤ ਦਾ ਕੋਈ ਮੁੱਲ ਨਹੀਂ ਸੀ। ਇੱਕ ਦਿਨ ਵੇਦਾਂ ਨੂੰ ਪੜ੍ਹਨ ਵਾਲੇ ਰਿਸ਼ੀ ਕਸ਼ਯਪ, ਅਤਰਿਆ, ਭਾਰਦਵਾਜ, ਵਸ਼ਿਸ਼ਟ, ਗੌਤਮ ਤੇ ਵਿਸ਼ਵਾਮਿੱਤਰ ਇਹ ਕਿਸੇ ਜੱਗ ਕਰਨ ਵਾਸਤੇ ਜਾ ਰਹੇ ਸੀ। ਰਾਹ ਵਿੱਚ ਤੁਰੇ ਜਾਂਦੇ ਸੀ। ਇਹ ਸਾਰੇ ਤਪੱਸਿਆ ਕਰਨ ਵਾਲੇ ਲੋਕ ਸੀ, ਬੰਦਗੀ ਵਾਲੇ, ਭਜਨ ਵਾਲੇ ਸੀ। ਇਹਨਾਂ ਦਾ ਪਿਆਰ ਨੇਕੀ, ਸੱਤ ਤੇ ਧਰਮ ਨਾਲ ਸੀ। ਨੇਕੀ ਕਰਨ ਨਾਲ, ਸੱਤ ਨਾਲ ਤੇ ਧਰਮ ਨਾਲ ਇਹਨਾਂ ਦਾ ਪਿਆਰ ਸੀ। ਰਾਹ ਵਿੱਚ ਇਹਨਾਂ ਦਾ ਮੇਲ ਹੋ ਗਿਆ ਇੱਕ ਭੀਲ ਦੇ ਨਾਲ। ਭੀਲ ਜਾਤੀ ਅੱਜ ਵੀ ਭਾਰਤ ਵਿੱਚ ਬਹੁਤ ਰਹਿੰਦੀ ਹੈ। ਉਹਨਾਂ ਦਾ ਖਾਣਾ ਪੀਣਾ ਵੀ ਸਾਡੇ ਤੋਂ ਵੱਖਰਾ ਹੈ, ਉਹਨਾਂ ਦਾ ਪਹਿਰਾਵਾ ਵੀ ਵੱਖਰਾ ਹੈ, ਉਹਨਾਂ ਦਾ ਚਿਹਰਾ ਮੋਹਰਾ, ਸਰੀਰ, ਡੀਲ ਡੌਲ ਉਹ ਆਪਣੇ ਤੋਂ ਵੱਖਰੀ ਹੈ।
ਤੇ ਭੀਲ ਨਾਲ ਉਹਨਾਂ ਦਾ ਰਾਹ 'ਚ ਮੇਲ ਹੋ ਗਿਆ। ਉਹ ਜਿਹੜਾ ਭੀਲ ਸੀਗਾ, ਬਹੁਤ ਲੰਮੇ ਕੱਦ ਦਾ ਸੀ, ਅੱਖਾਂ ਮੋਟੀਆਂ ਤੇ ਚਮਕੀਲੀਆਂ ਸੀ, ਬੁੱਲ੍ਹ ਮੋਟੇ ਸੀ, ਕਾਲਾ ਰੰਗ ਸੀ, ਭਾਰੀ ਜਿਹਾ ਉਹਦਾ ਸਰੀਰ ਸੀ। ਹੱਥ ਵਿੱਚ ਉਹਦੇ ਕੁਹਾੜਾ ਫੜਿਆ ਹੋਇਆ ਸੀ ਤੇ ਨਾਂ ਸੀ ਉਹਦਾ ਬਾਲਮੀਕ। ਇਹ ਸਾਰੇ ਰਿਸ਼ੀ ਤੁਰੇ ਜਾ ਰਹੇ ਸੀ ਕਿ ਅੱਗਿਓਂ ਉਹ ਭੀਲ ਜਦੋਂ ਟੱਕਰਿਆ, ਉਹਨੇ ਗਰਜਵੀਂ ਆਵਾਜ਼ ਵਿੱਚ ਕਿਹਾ, ਪੂਰਾ ਉੱਚਾ ਬੋਲ ਕੇ, "ਰੁਕ ਜਾਓ, ਅੱਗੇ ਨਾ ਪੈਰ ਪੁੱਟਿਓ।" ਉਹ ਤ੍ਰੈਕਾਲਦਰਸ਼ੀ ਰਿਸ਼ੀ ਬੰਦਗੀ ਕਰਨ ਵਾਲੇ ਸਾਰੇ ਖਲੋ ਗਏ। ਉਹ ਆਪ ਲੜਨਾ ਜਾਣਦੇ ਵੀ ਸੀ ਤੇ ਲੜ ਸਕਦੇ ਵੀ ਸੀ, ਕਿਉਂਕਿ ਬੰਦਗੀ ਤਪੱਸਿਆ ਦਾ ਵੀ ਬਲ ਹੁੰਦਾ ਇੱਕ, ਪਰ ਉਹ ਲੜਨਾ ਨਹੀਂ ਸੀ ਚਾਹੁੰਦੇ। ਦੁਨੀਆ ਵਿੱਚ ਅੱਜ ਵੀ ਬੜੇ ਕਿਸਮ ਦੇ ਲੋਕ ਆ। ਕਈ ਲੋਕ ਉਹ ਨੇ ਜਿਨ੍ਹਾਂ ਕੋਲੇ ਤਾਕਤ ਬਹੁਤ ਹੁੰਦੀ ਹੈ, ਕਈ ਉਹ ਨੇ ਜਿਨ੍ਹਾਂ ਕੋਲੇ ਤਾਕਤ ਨਹੀਂ ਹੁੰਦੀ। ਤਾਕਤ ਹੁੰਦੀ ਨਹੀਂ ਪਰ ਲੜਦੇ ਬਹੁਤ ਆ। ਕਈ ਉਹ ਹੁੰਦੇ ਆ ਜਿਨ੍ਹਾਂ ਕੋਲੇ ਤਾਕਤ ਹੁੰਦੀ ਆ ਪਰ ਉਹ ਲੜਾਈ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਗਿਆਨ ਪ੍ਰਾਪਤ ਹੁੰਦਾ ਹੈ ਕਿ ਜਿੱਥੋਂ ਤੱਕ ਲੜਾਈ ਤੋਂ ਬਚਿਆ ਜਾ ਸਕਦਾ ਹੈ, ਬਚਣਾ ਚਾਹੀਦਾ ਹੈ। ਤਾਂ ਇਹ ਰਿਸ਼ੀ ਲੜ ਸਕਦੇ ਸੀ, ਤਾਕਤ ਸੀ, ਪਰ ਲੜਨਾ ਚਾਹੁੰਦੇ ਨਹੀਂ ਸੀ। ਜਦੋਂ ਉਹਨੇ ਉੱਚੀ ਆਵਾਜ਼ ਵਿੱਚ ਬੋਲ ਕੇ ਕਿਹਾ, "ਰੁਕ ਜਾਓ, ਅੱਗੇ ਨਾ ਪੈਰ ਪੁੱਟਿਓ," ਉਹ ਖਲੋ ਗਏ। ਤਾਂ ਰਿਸ਼ੀ ਗੌਤਮ ਨੇ ਸਭ ਤੋਂ ਪਹਿਲਾਂ ਬੋਲ ਕੇ ਪੁੱਛਿਆ, "ਕਿਉਂ ਭਾਈ, ਕੀ ਆਖਣਾ ਚਾਹੁੰਦਾ ਹੈ ਸਾਨੂੰ ਤੂੰ?" "ਮੈਂ ਆਖਦਾ, ਜੋ ਕੁਝ ਤੁਸਾਂ ਦੇ ਕੋਲ ਹੈ, ਆਪੇ ਹੀ ਰੱਖ ਦਿਓ, ਨਹੀਂ ਤਾਂ ਮਾਰੇ ਜਾਓਗੇ।" ਬਾਲਮੀਕ ਬੋਲਿਆ, ਧਮਕੀ ਦਿੱਤੀ ਵੀ ਜਿਹੜਾ ਕੁਝ ਤੁਹਾਡੇ ਕੋਲੇ ਹੈਗਾ, ਉਹ ਥੱਲੇ ਧਰ ਦਿਓ ਤੇ ਨਹੀਂ ਤਾਂ ਮਾਰੇ ਜਾਓਗੇ। "ਅਸਾਂ ਕੋਲ ਕੀ ਹੋ ਸਕਦਾ ਹੈ? ਚਿੱਪੀ, ਹਿਰਨ ਦੀ ਖੱਲ, ਲੰਗੋਟੀ, ਇਹਨਾਂ ਚੀਜ਼ਾਂ ਦਾ ਕੋਈ ਮੁੱਲ ਹੀ ਨਹੀਂ ਪੈਣਾ, ਨਾ ਕਿਸੇ ਨੇ ਤੇਰੇ ਤੋਂ ਖਰੀਦਣੀਆਂ ਨੇ। ਸੋਨਾ ਚਾਂਦੀ ਤਾਂ ਰਾਜਿਆਂ ਮਹਾਰਾਜਿਆਂ ਕੋਲ ਹੁੰਦਾ ਹੈ, ਹੋਰ ਚੀਜ਼ਾਂ ਗ੍ਰਹਿਸਤੀਆਂ ਕੋਲ ਹੁੰਦੀਆਂ ਨੇ।" ਗੌਤਮ ਰਿਖੀ ਨੇ ਦੂਜਾ ਉੱਤਰ ਦਿੱਤਾ, "ਤੁਸੀਂ ਆਰੀਆ ਤਾਂ ਹੋ, ਕਿਸੇ ਆਰੀਏ ਨੂੰ ਜਿਉਂਦਾ ਛੱਡ ਦੇਣਾ, ਰਹਿ ਜਾਣ ਦੇਣਾ ਵੀ ਤਾਂ ਅਸਾਂ ਲੋਕਾਂ ਵਾਸਤੇ ਠੀਕ ਨਹੀਂ। ਤੁਸੀਂ ਲੋਕ ਦੁਸ਼ਮਣ, ਸਾਡੇ ਦੁਸ਼ਮਣ ਹੋ। ਬਸ ਚੀਜ਼ਾਂ ਰੱਖ ਕੇ ਝੁਕਦੇ ਜਾਓ ਤਾਂ ਕਿ ਮੈਂ ਸਹਿਜ ਨਾਲ ਹੀ ਸਾਰਿਆਂ ਦੇ ਸਿਰ ਕੱਟ ਸਕਾਂ।" ਕਹਿੰਦਾ ਵੀ ਤੁਸੀਂ ਆਰੀਆ ਲੋਕ ਹੋ, ਸਾਡੇ ਦੁਸ਼ਮਣ ਹੋ। ਇਹ ਸੁਣ ਕੇ ਵਿਸ਼ਵਾਮਿੱਤਰ ਜੀ ਮੁਸਕਰਾਏ। ਉਸਨੇ ਨੀਤੀ ਤੇ ਅਕਲ ਤੋਂ ਕੰਮ ਲਿਆ।
ਰਿਖੀਆਂ ਦਾ ਜੀਵਨ ਨਿਸ਼ਾਨਾ ਜੰਗਲੀ ਲੋਕਾਂ ਨੂੰ ਸੁਧਾਰਨਾ ਸੀ। ਤਾਂ ਵਿਸ਼ਵਾਮਿੱਤਰ ਜੀ ਬੋਲੇ, ਕਹਿੰਦੇ, ਦੇਖ ਭਾਈ, ਆਖਰ ਨੂੰ ਤੂੰ ਪੁਰਸ਼ ਹੈ, ਗਿਆਨ ਇੰਦਰੇ ਰੱਬ ਨੇ ਤੈਨੂੰ ਦਿੱਤੇ ਹੋਏ ਆ, ਬੈਠ ਜਾ, ਗੱਲ ਸੁਣ ਲੈ ਪਹਿਲਾਂ। ਪਹਿਲਾਂ ਗੱਲ ਸੁਣ ਲੈ, ਫੇਰ ਸਾਨੂੰ ਮਾਰ ਦੀਂ ਤੇ ਚੀਜ਼ਾਂ ਲੈ ਜੀਂ ਘਰੇ, ਕੋਈ ਗੱਲ ਨਹੀਂ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਪਰ ਸਾਡੀ ਗੱਲ ਸੁਣ ਲੈ। ਉਹ ਕਹਿਣ ਲੱਗਿਆ, ਕੀ ਸੁਣ ਲਵਾਂ ਗੱਲ ਤੁਹਾਡੀ? ਉਹਨਾਂ ਨੇ ਅੱਗਿਓਂ ਦੱਸਿਆ, ਇਹ ਡਾਕੇ ਕਿਉਂ ਮਾਰਦਾ, ਖੂਨ ਕਿਉਂ ਕਰਦਾ, ਇਹਦਾ ਫਲ ਕਿਵੇਂ ਭੁਗਤੇਂਗਾ? ਇਕੱਲਾ ਤੂੰ ਪੁਰਸ਼ ਹੈ। ਮੈਂ ਕੁਝ ਵੀ ਹੋਵਾਂ, ਫਲ ਕੁਝ ਵੀ ਹੋਵੇ, ਮੈਂ ਕੋਈ ਗੱਲ ਨਹੀਂ ਸੁਣਨੀ, ਤੁਸਾਂ ਨੂੰ ਮਾਰਨਾ ਹੈ। ਇਹ ਸੁਣ ਕੇ ਬਾਲਮੀਕ ਦਾ ਗੁੱਸਾ ਦੇਖ ਕੇ ਉਹਨਾਂ ਨੂੰ ਕੋਈ ਹੈਰਾਨੀ ਤਾਂ ਨਹੀਂ ਹੋਈ ਤੇ ਨਾ ਹੀ ਉਹ ਡਰੇ, ਸਗੋਂ ਬਾਲਮੀਕ ਦੀ ਮੂਰਖਤਾ ਤੇ ਉਹ ਮੁਸਕਰਾਏ। ਉਹਨਾਂ ਨੇ ਆਪਸ ਵਿੱਚ ਸੰਸਕ੍ਰਿਤ ਭਾਸ਼ਾ ਵਿੱਚ ਗੱਲ ਕੀਤੀ। ਮਾਇਆ ਦੀ ਖੇਡ ਵਰਤਾ ਕੇ ਉਹਨਾਂ ਨੇ ਕਿਹਾ, ਲੈ ਵੱਢ ਲੈ ਸਿਰ। ਇਹ ਕਹਿ ਕੇ ਧੌਣਾਂ ਝੁਕਾ ਕੇ ਖਲੋ ਗਏ। ਬਾਲਮੀਕ ਨੇ ਕੁਹਾੜਾ ਚੁੱਕਿਆ। ਜਦੋਂ ਮਾਰਨ ਵਾਸਤੇ ਉਤਾਂਹ ਲੱਗਿਆ ਕਰਨ ਤਾਂ ਉਸ ਕੋਲੋਂ ਕੁਹਾੜਾ ਉੱਪਰ ਨਾ ਚੁੱਕਿਆ ਗਿਆ, ਉਸ ਦੀਆਂ ਬਾਹਾਂ ਫੁੱਲ ਗਈਆਂ, ਜਿਵੇਂ ਕੁਹਾੜਾ ਕਈ ਮਣ ਦਾ ਹੋ ਗਿਆ ਹੋਵੇ। ਉਸ ਦੇ ਨਾਲ ਹੀ ਉਸ ਨੂੰ ਇਉਂ ਦਿਖਾਈ ਦਿੱਤਾ ਜਿਵੇਂ ਉਹਦੇ ਅੱਗੇ ਖਲੋਤੇ ਕੋਈ ਰਿਖੀ ਜਾਂ ਆਰੀਆ ਲੋਕ ਨਹੀਂ, ਸਗੋਂ ਉਹ ਤਾਂ ਉਹਦੇ ਆਪ ਦੇ ਘਰ ਦੇ ਜੀਅ ਨੇ ਤੇ ਉਹ ਆਪ ਦੇ ਘਰ ਦੇ ਜੀਆਂ ਨੂੰ ਹੀ ਮਾਰਨ ਲੱਗਿਆ। ਐ ਉਹਨੂੰ ਝੌਲਾ ਜਿਹਾ ਪਿਆ। ਬਾਲਮੀਕ ਬਿੱਟ ਬਿੱਟ ਤੱਕਣ ਲੱਗਿਆ। ਤਾਂ ਵਿਸ਼ਵਾਮਿੱਤਰ ਜੀ ਨੇ ਕਿਹਾ, ਕਿਉਂ ਭਾਈ, ਮਾਰਦਾ ਕਿਉਂ ਨਹੀਂ? ਮਾਰ। ਨਹੀਂ ਮਾਰਾਂਗਾ। ਉਸਨੇ ਕੁਹਾੜਾ ਸਿੱਟ ਦਿੱਤਾ ਇਹ ਕਹਿ ਕੇ। ਰਿਖੀ ਜਿਹੜੇ ਧੌਣਾਂ ਝੁਕਾ ਕੇ ਖੜ੍ਹੇ ਸੀ, ਉਹ ਸਿੱਧੇ ਹੋ ਗਏ, ਉਹਦੇ ਕੋਲ ਬਹਿ ਗਏ, ਉਹਨੂੰ ਬਿਠਾ ਲਿਆ, ਕਹਿੰਦੇ ਬਹਿ ਜਾ ਕੋਲੇ। ਤਾਂ ਵਿਸ਼ਵਾਮਿੱਤਰ ਜੀ ਨੇ ਕਿਹਾ, ਹੇ ਭਾਈ, ਪਹਿਲਾਂ ਤਾਂ ਕਹਿੰਦਾ ਸੀ ਮੈਂ ਤੁਹਾਡੀਆਂ ਧੌਣਾਂ ਵੱਢਾਂਗਾ, ਫਿਰ ਤੂੰ ਸਾਨੂੰ ਮਾਰਿਆ ਕਿਉਂ ਨਹੀਂ? ਮੇਰਾ ਕੁਹਾੜਾ ਭਾਰੀ ਹੋ ਗਿਆ, ਮੈਂ ਚੁੱਕ ਨਹੀਂ ਸਕਿਆ। ਤੁਸੀਂ ਜ਼ਰੂਰ ਕੋਈ ਅਨੋਖੇ ਬੰਦੇ ਹੋ। ਬਾਲਮੀਕ ਨੇ ਉੱਤਰ ਦਿੱਤਾ। ਜਦੋਂ ਬਾਲਮੀਕ ਨੇ ਕਿਹਾ ਤਾਂ ਰਿਸ਼ੀ ਗੌਤਮ ਨੇ ਅੱਗੇ ਫਿਰ ਸਵਾਲ ਕੀਤਾ, ਕਹਿੰਦੇ ਇਹ ਦੱਸ, ਆਖਰ ਤੂੰ ਬੰਦੇ ਕਿਉਂ ਮਾਰਦਾ ਹੈਂ, ਲੁੱਟਦਾ ਕਿਉਂ ਐ? ਜੰਗਲ 'ਚ ਪੰਛੀ ਜਾਨਵਰ ਮਾਰਨ ਨੂੰ ਤਾਂ ਬਹੁਤ ਨੇ, ਖਾਣ ਵਾਸਤੇ ਫਲ ਪੂੰਗ ਬਹੁਤ ਹੈ, ਮਾਮਲਾ ਕੀ ਹੈ? ਗੌਤਮ ਨੇ ਸਵਾਲ ਕੀਤਾ ਵੀ ਸਾਨੂੰ ਕਿਉਂ ਮਾਰਨਾ ਚਾਹੁੰਦਾ ਤੂੰ?
ਇਹ ਸੁਣ ਕੇ ਵਾਲਮੀਕ ਜੀ ਬੋਲੇ, ਹੇ ਰਿਖੀ ਜਨੋ, ਗੱਲ ਇਹ ਹੈ ਕਿ ਡਾਕੇ ਮਾਰਨ ਦਾ ਤੇ ਬੰਦੇ ਮਾਰਨ ਦਾ ਧੰਦਾ ਮੈਨੂੰ ਮੇਰੀ ਮਾਂ ਨੇ ਸਿਖਾਇਆ ਹੈ। ਉਹਨੇ ਦੱਸਿਆ ਵੀ ਆਪਾਂ ਭੀਲ ਲੋਕ ਹਾਂ, ਆਪਾਂ ਸ਼ਿਕਾਰ ਖੇਡਣਾ ਤੇ ਡਾਕੇ ਮਾਰਨੇ, ਇਹ ਆਪਣਾ ਕੰਮ ਹੈ। ਇਹ ਗੱਲ ਸੁਣ ਕੇ ਹੈਰਾਨ ਨਾ ਹੋਣਾ ਸੰਗਤ ਜੀ, ਇਹ ਗੱਲ ਸੁਣ ਕੇ ਹੈਰਾਨ ਨਾ ਹੋਣਾ ਵੀ ਕੋਈ ਮਾਂ ਆਪਣੇ ਜਵਾਕ ਨੂੰ ਇਹ ਮੱਤ ਕਿਵੇਂ ਦੇ ਸਕਦੀ ਹੈ। ਅੱਜ ਵੀ ਲੋਕ ਇਹੋ ਜਿਹੀਆਂ ਮੱਤਾਂ ਦਿੰਦੇ ਆ। ਕਈ ਲੋਕ ਆਪਦੇ ਜਵਾਕਾਂ ਨੂੰ ਛੋਟੇ ਹੁੰਦਿਆਂ ਨੂੰ ਸ਼ੁਕਰਾ ਦਿੰਦੇ ਆ, ਆਪਾਂ ਤਾਂ ਫਲਾਨੇ ਹੁੰਨੇ ਆ ਤੇ ਆਪਾਂ ਤਾਂ ਬੰਦਾ ਕੁੱਟਣ ਲੱਗੇ ਮਿੰਟ ਲਾਉਣੇ ਆ, ਆਪਾਂ ਤਾਂ ਆਹ ਕੰਮ ਕਰਨ ਲੱਗੇ ਮਿੰਟ ਲਾਉਣੇ ਆ। ਅੱਜ ਵੀ, ਅੱਜ ਦੇ ਜ਼ਮਾਨੇ 'ਚ ਵੀ ਲੋਕ ਨਾਲੇ ਕਿੰਨੇ ਪੜ੍ਹੇ ਲਿਖੇ ਹੋ ਗਏ, ਕਿੰਨੀ ਗਿਆਤਾ ਆ ਗਈ ਦੁਨੀਆ ਨੂੰ ਦੇਖੋ, ਫੇਰ ਵੀ ਲੋਕ ਆਪਦੇ ਜਵਾਕਾਂ ਨੂੰ ਅੱਜ ਦੇ ਸਮੇਂ 'ਚ ਵੀ ਇਹੋ ਜਿਹੀ ਕੁਮੱਤ ਦਿੰਦੇ ਆ। ਤੇ ਉਹ ਤਾਂ ਦੇਖੋ ਫਿਰ ਤੁਸੀਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਦੀ ਬਾਤ, ਜਦੋਂ ਲੋਕ ਜੰਗਲਾਂ ਬੇਲਿਆਂ 'ਚ ਹੀ ਰਹਿੰਦੇ ਸੀ, ਗਿਆਨ ਹੀ ਨਹੀਂ ਸੀ। ਤਾਂ ਵਾਲਮੀਕ ਕਹਿਣ ਲੱਗਿਆ, ਮੈਨੂੰ ਮੇਰੀ ਮਾਂ ਨੇ ਇਹ ਗੱਲ ਸਿਖਾਈ ਆ ਵੀ ਆਪਾਂ ਭੀਲ ਆਂ ਤੇ ਸ਼ਿਕਾਰ ਕਰਨਾ ਤੇ ਡਾਕੇ ਮਾਰਨਾ ਆਪਣਾ ਕੰਮ ਹੈ, ਇਹਨਾਂ ਧੰਦਿਆਂ ਤੋਂ ਹੀ ਗੁਜ਼ਾਰਾ ਕਰਦੇ ਹਾਂ। ਇੱਕ ਦਿਨ ਇੱਕ ਬੰਦੇ ਨੂੰ ਮਾਰ ਕੇ ਦੋ ਕੌਡੀਆਂ ਪ੍ਰਾਪਤ ਕੀਤੀਆਂ, ਉਹ ਲੈ ਕੇ ਗਈ, ਮੇਰੀ ਮਾਂ ਲੈ ਗਈ, ਮੱਛੀਆਂ ਖਰੀਦ ਲਿਆਈ ਤੇ ਮੱਛੀਆਂ ਦਿਖਾ ਕੇ ਮੈਨੂੰ ਬੋਲੀ, ਦੇਖ ਪੁੱਤਰਾ, ਦੋ ਕੌਡੀਆਂ ਪਿੱਛੇ ਮੱਛੀਆਂ ਵੇਚੀਆਂ, ਇਹ ਮਾਰੀਆਂ ਜਾਣਗੀਆਂ, ਇਹਨਾਂ 'ਚ ਵੀ ਜਾਨ ਹੈ, ਇਸ ਲਈ ਇਹਨਾਂ ਨੂੰ ਮਾਰਨ ਤੋਂ ਨਾ ਝਿਜਕੋ। ਦੋ ਕੌਡੀਆਂ ਪਿੱਛੇ ਮੱਛੀਆਂ ਵੇਚਤੀਆਂ ਕਿਸੇ ਨੇ ਆਪਾਂ ਨੂੰ, ਤੇ ਮੱਛੀਆਂ ਵੀ ਤਾਂ ਮਾਰਾਂਗੇ ਆਪਾਂ ਹੁਣ। ਜਿਵੇਂ ਮੱਛੀਆਂ ਨੂੰ ਮਾਰਾਂਗੇ, ਐਵੇਂ ਹੀ ਬੰਦੇ ਮਾਰ ਦੇਣੇ ਆ ਬਸ। ਬਸ ਮੈਂ ਧੰਦਾ ਕਰੀ ਗਿਆ। ਆਰੀਆ ਲੋਕ ਅਸਾਂ ਨੂੰ ਮਾਰਦੇ ਆ, ਅਸੀਂ ਉਹਨਾਂ ਨੂੰ ਦੁਸ਼ਮਣੀ ਭਾਵਨਾ ਨਾਲ ਦੇਖਦੇ ਹਾਂ। ਹੇ ਪੁਰਖ, ਰਤਾ ਅੱਖਾਂ ਮੀਟ, ਤੈਨੂੰ ਅੱਗੇ ਦਾ ਹਾਲ ਵਿਖਾਈਏ, ਵਿਸ਼ਵਾਮਿੱਤਰ ਜੀ ਕਹਿਣ ਲੱਗੇ। ਇਹ ਸੁਣ ਕੇ ਵਾਲਮੀਕ ਨੇ ਅੱਖਾਂ ਮੀਟ ਲਈਆਂ। ਅੱਖਾਂ ਮੀਟਦੇ ਸਾਰ ਉਸਨੇ ਨਰਕ ਦੀ ਝਾਕੀ ਤੱਕੀ। ਨਰਕ ਵਿੱਚ ਪਾਪੀਆਂ ਤੇ ਮਾੜੇ ਅਧਰਮੀ ਬੰਦਿਆਂ ਨੂੰ ਸਾੜਿਆ ਜਾ ਰਿਹਾ ਸੀ, ਕਿਸੇ ਨੂੰ ਪੁੱਠਾ ਕਰਕੇ ਟੰਗਿਆ ਜਾ ਰਿਹਾ ਸੀ। ਨਰਕਾਂ ਵਿੱਚ ਜੀਵ ਹਾਏ ਹਾਏ ਕਰ ਰਹੇ ਸੀ। ਉਹਨਾਂ ਦਾ ਰੋਣਾ ਭਿਆਨਕ ਬਹੁਤ ਜ਼ਿਆਦਾ ਸੀ। ਇਹ ਸਾਰਾ ਕੁਝ ਦੇਖ ਕੇ ਵਾਲਮੀਕ ਡਰ ਗਿਆ, ਉਹ ਕੰਬਿਆ। ਤਾਂ ਵਿਸ਼ਵਾਮਿੱਤਰ ਨੇ ਉਹਦੇ ਸਿਰ ਤੋਂ ਹੱਥ ਚੁੱਕ ਲਿਆ। ਹੱਥ ਚੁੱਕਣ ਨਾਲ ਵਾਲਮੀਕ ਦੀ ਸੁਰਤ ਵਿੱਚ ਆਉਣ ਵਾਲੀ ਉਹ ਝਾਕੀ ਨਰਕ ਦੀ ਖਤਮ ਹੋ ਗਈ ਤੇ ਉਹਨੇ ਅੱਖਾਂ ਖੋਲ੍ਹ ਲਈਆਂ। ਅੱਖਾਂ ਖੋਲ੍ਹ ਕੇ ਉਹਨੇ ਸਾਹਮਣੇ ਬੈਠੇ ਰਿਸ਼ੀਆਂ ਵੱਲ ਤੱਕਿਆ। ਵਾਲਮੀਕ ਨੂੰ ਘਬਰਾਇਆ ਹੋਇਆ ਤੇ ਉਹਦੇ ਮੂੰਹ ਉੱਤੇ ਮੁੜਕਾ ਦੇਖ ਕੇ ਵਿਸ਼ਵਾਮਿੱਤਰ ਨੇ ਪੁੱਛਿਆ, ਕਹਿੰਦੇ ਸੱਚ ਦੱਸ ਵੀ ਕੀ ਦੇਖਿਆ ਤੈਂ? ਉਹ ਕਹਿਣ ਲੱਗਾ, ਜੀ ਬਹੁਤ ਕੁਝ ਦੇਖਿਆ। ਬੰਦਿਆਂ ਨੂੰ ਸਾੜਿਆ ਜਾ ਰਿਹਾ ਸੀ, ਗੁਰਜਾਂ ਮਾਰਦੇ, ਪੁੱਠਿਆਂ ਟੰਗਿਆ ਹੋਇਆਂ ਬੰਦੇ ਤੇ ਬਹੁਤ ਦੁਖੀ ਹੋ ਰਹੇ ਸੀ। ਇਹ ਸਾਰੀ ਝਾਕੀ ਕੀ ਹੈ? ਇਹ ਦ੍ਰਿਸ਼ ਕਿੱਥੋਂ ਦਾ ਹੈ? ਮੈਨੂੰ ਸਮਝ ਨਹੀਂ ਲੱਗੀ, ਪਰ ਹੈ ਬੜਾ ਡਰਾਉਣਾ। ਤਾਂ ਫਿਰ ਉਹਨਾਂ ਰਿਸ਼ੀਆਂ ਨੇ ਉੱਤਰ ਦਿੱਤਾ, ਇਹ ਨਰਕ ਹੈ, ਨਰਕ। ਇਹ ਨਰਕ ਦਾ ਦ੍ਰਿਸ਼ ਸੀ। ਨਰਕ ਦੇ ਵਿੱਚ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ ਜਿਹੜੇ ਇਸ ਧਰਤੀ ਉੱਤੇ ਮਾੜੇ ਕਰਮ ਕਰਦੇ ਆ। ਜੀਵ ਕਰਮ ਦਾ ਫਲ ਆਪ ਭੋਗਦਾ ਹੈ, ਕੋਈ ਉੱਥੇ ਭਾਈਵਾਲ ਨਹੀਂ ਬਣਦਾ। ਤਾਂ ਵਾਲਮੀਕ ਨੇ ਪੁੱਛਿਆ, ਕਹਿੰਦਾ ਜਿਹੜਾ ਉਸ ਮਾੜੇ ਪਾਪ ਦੇ ਕਮਾਈ ਦੇ ਵਿੱਚੋਂ ਵੰਡਾ ਕੇ ਖਾਂਦੇ ਐ, ਉਹ ਭਾਈਵਾਲ ਕਿਉਂ ਨਹੀਂ ਬਣਦੇ? ਵੀ ਜਦੋਂ ਖਾਣ ਵੇਲੇ ਪਾਪ ਦਾ ਪੈਸਾ, ਪਾਪ ਦੀ ਚੀਜ਼ ਖਾਣ ਵੇਲੇ ਤਾਂ ਸਾਰਾ ਟੱਬਰ ਵੰਡਾ ਕੇ ਖਾ ਲੈਂਦਾ, ਤੇ ਫੇਰ ਵੀ ਬੰਦੇ ਨਾਲੋਂ ਭਾਈਵਾਲ ਕਿਉਂ ਨਹੀਂ ਬਣਦੇ? ਵਾਲਮੀਕ ਜੀ ਪੁੱਛਦੇ ਆ। ਤਾਂ ਉਹਨਾਂ ਰਿਸ਼ੀਆਂ ਨੇ ਕਿਹਾ, ਕਹਿੰਦੇ ਨਹੀਂ ਬਣਦੇ, ਭਾਈਵਾਲ ਨਹੀਂ ਬਣਦੇ। ਬੇਸ਼ੱਕ ਤੂੰ ਆਪਦੇ ਘਰ ਜਾ ਕੇ ਦੇਖ ਲੈ, ਪੁੱਛ ਲੈ ਉਹਨਾਂ ਤੋਂ ਕਿ ਉਹ ਮਾੜੇ ਕਰਮ ਦਾ ਫਲ ਭੁਗਤਣ ਵੇਲੇ ਤੇਰਾ ਸਾਥ ਦੇਣਗੇ? ਕੀ ਉਹ ਧਰਮਰਾਜ ਦੇ ਦਰਬਾਰ ਵਿੱਚ ਹਾਜ਼ਰ ਹੋਣ ਨੂੰ ਤਿਆਰ ਨੇ ਤੇਰੇ ਨਾਲ? ਜਾਂ ਪੁੱਛ ਲੈ ਜਾ ਕੇ, ਹੁਣੇ ਪਤਾ ਕਰ ਲੈ। ਤਾਂ ਵਾਲਮੀਕ ਦੀ ਬੁੱਧੀ ਤੇ ਐਸਾ ਪ੍ਰਭਾਵ ਪਿਆ ਇਹਨਾਂ ਗੱਲਾਂ ਦਾ ਕਿ ਉਹ ਰਿਸ਼ੀਆਂ ਦੇ ਪਿੱਛੇ ਲੱਗ ਗਿਆ। ਜਿਵੇਂ ਉਹ ਕਹਿੰਦੇ ਆ ਉਵੇਂ ਕਰਨ ਲੱਗ ਪਿਆ। ਉਸ ਨੂੰ ਡਾਕੇ ਮਾਰਨੇ, ਖੂਨ ਕਰਨਾ ਭੁੱਲ ਗਿਆ। ਰਿਸ਼ੀ ਵਿਸ਼ਵਾਮਿੱਤਰ ਨੇ ਆਖਿਆ, ਹੁਣ ਤੂੰ ਘਰ ਦਾ ਆਪਣੀ ਇਸਤਰੀ, ਮਾਂ ਤੇ ਬੱਚਿਆਂ ਨੂੰ ਪੁੱਛ, ਕੀ ਉਹ ਧਰਮਰਾਜ ਦੇ ਮੰਗੇ ਲੇਖੇ ਵਿੱਚ ਸ਼ਾਮਲ ਹੋਣਗੇ? ਕੀ ਉਹ ਪਾਪਾਂ ਦਾ ਜੋ ਡੰਨ ਤੈਨੂੰ ਮਿਲੇਗਾ ਉਹਦੇ ਵਿੱਚੋਂ ਹਿੱਸਾ ਵੰਡਾ ਲੈਣਗੇ? ਘਰੇ ਜਾ ਕੇ ਪੁੱਛ ਆ, ਸਾਡੇ ਤੇ ਭਰੋਸਾ ਕਰ, ਅਸੀਂ ਤਾਂ ਇੱਥੇ ਹੀ ਬੈਠੇ ਰਹਾਂਗੇ, ਜਾਂਦੇ ਨਹੀਂ, ਤੈਨੂੰ ਬਚਨ ਦਿੱਤਾ, ਜਾ ਜਾ ਕੇ ਪੁੱਛ ਆ। ਵਾਲਮੀਕ ਉਹਨਾਂ ਦੀ ਗੱਲ ਨੂੰ ਮੰਨ ਕੇ ਘਰ ਚਲਿਆ ਗਿਆ। ਉਸ ਦੇ ਮਨ ਨੂੰ ਰਿਖੀਆਂ ਨੇ ਇੱਕ ਕਿਸਮ ਦੀ ਭੜਕਣਾ ਜਿਹੀ ਲਾਤੀ।
ਮਨ ਵਿੱਚ ਬੜੀਆਂ ਗੱਲਾਂ ਆਉਂਦੀਆਂ, ਇੱਕ ਚੜ੍ਹਦੀ ਹੈ, ਇੱਕ ਉਤਰਦੀ ਹੈ। ਕਾਹਲੇ ਕਾਹਲੇ ਕਦਮ ਪੁੱਟ ਕੇ ਉਹ ਆਪਦੀਆਂ ਝੁੱਗੀਆਂ ਦੇ ਕੋਲ ਪਹੁੰਚ ਗਿਆ। ਸਭ ਤੋਂ ਪਹਿਲਾਂ ਉਹਦੀ ਮਾਂ ਮਿਲੀ ਤੇ ਮਾਂ ਨੇ ਪੁੱਛਿਆ, ਲਿਆਇਆ ਕੁਝ ਅੱਜ ਕਿ ਖਾਲੀ ਮੁੜਿਆ ਆਇਆ? ਮਾਂ ਦਾ ਇਹ ਸਵਾਲ ਸੁਣ ਕੇ ਉਹ ਠਠੰਬਰ ਗਿਆ। ਉਸਨੇ ਆਪਣੀ ਮਾਂ ਨੂੰ ਰੋਕ ਕੇ ਕਿਹਾ, ਮਾਂ, ਮੈਂ ਤਾਂ ਇੱਕ ਗੱਲ ਪੁੱਛਣ ਲਈ ਆਇਆ। ਕੀ ਪੁੱਛਣ ਲਈ ਆਇਆ? ਜਿਹੜੇ ਕੰਮ ਗਿਆ ਸੀ ਕੁਝ ਲੈਣ ਵਾਸਤੇ, ਉਹ ਤਾਂ ਲੈ ਕੇ ਨਹੀਂ ਆਇਆ। ਗੱਲ ਕੀ ਪੁੱਛਣੀ ਹੈ, ਪੁੱਛ। ਗੁੱਸੇ ਨਾਲ ਮਾਂ ਬੋਲੀ, ਮੈਂ ਪੁੱਛਣ ਆਇਆ ਵੀ ਜੋ ਪਾਪ ਕਰਕੇ ਮੈਂ ਕਮਾਈ ਕਰਕੇ ਲਿਆਉਣਾ ਤੇ ਤੁਹਾਨੂੰ ਸਾਰਿਆਂ ਨੂੰ ਖਵਾ ਦਿੰਨਾ, ਇਹਨਾਂ ਪਾਪਾਂ ਦੇ ਬਦਲੇ ਜੇ ਮੈਨੂੰ ਡੰਡ ਮਿਲੇਗਾ ਤਾਂ ਕੀ ਉਸ ਡੰਡ ਦੇ ਵਿੱਚ ਤੂੰ ਸ਼ਾਮਲ ਹੋਏਂਗੀ? ਬੋਲ। ਧਰਮਰਾਜ ਨੇ ਲੇਖਾ ਮੰਗਣਾ ਹੈ। ਰਿਸ਼ੀ ਵਾਲਮੀਕ ਜੀ ਆਪਦੀ ਮਾਂ ਨੂੰ ਪੁੱਛਦੇ ਆ ਗੱਲ। ਤਾਂ ਮਾਂ ਨੇ ਗੁੱਸੇ ਵਿੱਚ ਕਿਹਾ, ਕਿਹੜੇ ਔਤਰੇ ਨੇ ਤੈਨੂੰ ਇਹੋ ਜਿਹੀ ਕੁਮੱਤ ਦੇਤੀ, ਗਲਤ ਸਿੱਖਿਆ? ਜਿਸ ਨੇ ਸਿੱਖਿਆ ਦਿੱਤੀ ਉਹਨੇ ਇਹ ਨਹੀਂ ਸੋਚਿਆ ਕਿ ਮਾਂ ਬੱਚੇ ਨੂੰ ਪੇਟ 'ਚ ਰੱਖਦੀ ਹੈ, ਦੁੱਖ ਝੱਲਦੀ ਹੈ, ਜਨਮ ਦਿੰਦੀ ਹੈ, ਪੀੜਾ ਸਹਿੰਦੀ ਹੈ, ਕਈ ਪ੍ਰਕਾਰ ਦੇ ਪਾਪੜ ਵੇਲ ਕੇ ਪਾਲਦੀ ਹੈ ਤੇ ਜਵਾਨ ਕਰਦੀ ਹੈ। ਕੀ ਉਹਦੇ ਕਰਮ ਸੁਕਰਮ ਦਾ ਹਿੱਸੇਦਾਰ ਪੁੱਤਰ ਹੁੰਦਾ ਹੈ? ਐਸੀਆਂ ਗੱਲਾਂ ਸੋਚਿਆਂ ਝੱਟ ਨਹੀਂ ਲੰਘਦੇ। ਕਮਾਈ ਕਰਕੇ ਖਵਾਉਣੀ ਹੈ, ਜੋ ਦੰਡ ਮਿਲੇਗਾ ਉਹ ਤੈਨੂੰ ਹੀ ਮਿਲੇਗਾ, ਮੈਂ ਕਿਉਂ ਦੰਡ ਭੁਗਤਾਂ? ਚੱਲ ਦੌੜ ਤੇ ਲਿਆ ਕੁਝ। ਇਹ ਆਖ ਕੇ ਉਹਦੀ ਮਾਂ ਬਾਹਰ ਨੂੰ ਚਲੀ ਗਈ। ਉਹ ਵੀ ਕਿਸੇ ਮਾਰ ਉੱਤੇ ਜਾ ਰਹੀ ਸੀ ਵੀ ਕੋਈ ਚੀਜ਼ ਉਹ ਲਿਆਉਣ ਵਾਸਤੇ, ਕੋਈ ਜਾਨਵਰ ਜਾਂ ਹੋਰ ਚੀਜ਼ ਮਾਰਨ ਵਾਸਤੇ ਜਾ ਰਹੀ ਸੀ। ਨੇਕੀ ਬਦੀ ਪੁੰਨ ਪਾਪ ਬਾਰੇ ਉਹ ਕਦੇ ਨਹੀਂ ਸੀ ਸੋਚਦੀ। ਜਿਹੜੇ ਲੋਕ ਮਾੜਾ ਕੰਮ ਕਰਨ ਲੱਗ ਜਾਂਦੇ ਆ ਨਾ ਸੰਗਤ ਜੀ, ਗਲਤ ਰਸਤੇ ਤੇ ਪੈ ਜਾਂਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਪੁੰਨ ਪਾਪ, ਚੰਗਾ ਮੰਦਾ, ਠੀਕ ਗਲਤ, ਇਹ ਤਾਂ ਆਉਂਦੇ ਹੀ ਨਹੀਂ ਉਹਨਾਂ ਦੇ ਮਨ 'ਚ। ਤੇ ਜਿੱਦੇ ਆਉਣ ਲੱਗ ਜਾਂਦਾ ਉਹਦੇ ਫਿਰ ਉਹ ਪੁੱਠੇ ਮੁੜ ਆਉਂਦੇ ਆ, ਉਹਦੇ ਪੁੱਠੇ ਮੁੜਦੇ ਆ ਜਿੱਦੇ ਮਨ ਵਿੱਚ ਇਹ ਗੱਲ ਆਉਣ ਲੱਗ ਜਾਂਦੀ ਹੈ। ਨਹੀਂ ਤਾਂ ਕੁਰਸਤੇ ਤੇ ਪਿਆ ਬੰਦਾ ਇਹਨਾਂ ਗੱਲਾਂ ਬਾਰੇ ਸੋਚਦੇ ਹੀ ਨਹੀਂ, ਇਹ ਗੱਲ ਤਾਂ ਦਿਮਾਗ 'ਚ ਆਉਂਦੀ ਹੀ ਨਹੀਂ ਉਹਦੇ। ਉਹਦੇ ਤਾਂ ਬਸ ਇੱਕੋ ਹੀ ਗੱਲ ਦਿਮਾਗ 'ਚ ਹੁੰਦੀ ਹੈ ਵੀ ਇਹ ਕੰਮ ਕਰਦੇ ਆ ਬਸ ਕਰੀ ਚੱਲੋ, ਆਹੀ ਕਰੀ ਚੱਲੋ ਬਸ, ਹੋਰ ਪਾਸੇ ਉਹਦਾ ਕੋਈ ਧਿਆਨ ਨਹੀਂ। ਜਿਵੇਂ ਨਸ਼ੇ ਪੱਤੇ ਕਰਨ ਵਾਲਾ ਮਨੁੱਖ, ਉਹਦਾ ਸਾਰਾ ਧਿਆਨ ਆਪਦੇ ਨਸ਼ਿਆਂ ਪੱਤਿਆਂ 'ਚ ਹੀ ਹੁੰਦਾ ਹੈ। ਉਹ ਜਵਾਕਾਂ ਦੇ ਗਹਿਣੇ ਗੱਟੇ ਵੀ ਵੇਚ ਦਿੰਦਾ ਚੱਕ ਕੇ, ਘਰ ਦੀਆਂ ਚੀਜ਼ਾਂ ਵੀ ਵੇਚ ਦਿੰਦਾ। ਇਹ ਨਹੀਂ ਸੋਚਦਾ ਵੀ ਮੇਰਾ ਟੱਬਰ, ਮੇਰਾ ਪਰਿਵਾਰ, ਮੇਰਾ ਬਜ਼ੁਰਗ ਮਾਂ ਪਿਓ, ਮੇਰੇ ਬੱਚੇ, ਵੀ ਉਹ ਇਹਨਾਂ ਚੀਜ਼ਾਂ ਤੋਂ ਬਿਨਾਂ ਕਿਵੇਂ ਟਾਈਮ ਪਾਸ ਕਰਨਗੇ।
ਤਾਂ ਇਸ ਕਰਕੇ ਮਨ ਵਿੱਚ ਇਹ ਖਿਆਲ ਆਉਂਦੇ ਹੀ ਨਹੀਂ। ਨੇਕੀ, ਬਦੀ, ਪਾਪ, ਪੁੰਨ, ਇਹਦੇ ਬਾਰੇ ਉਹਦੀ ਮਾਂ ਨੇ ਕਦੇ ਸੋਚਿਆ ਹੀ ਨਹੀਂ ਸੀ। ਉਦੋਂ ਬਾਅਦ ਵਾਲਮੀਕ ਆਪਦੀ ਪਤਨੀ ਕੋਲ ਗਿਆ। ਜਾ ਕੇ ਘਰ ਵਾਲੀ ਨੂੰ ਵੀ ਇਹੀ ਸਵਾਲ ਪੁੱਛਿਆ ਵੀ ਹਿੱਸਾ ਵੰਡਾ ਲੇਂਗੀ? ਉਹ ਹੱਸ ਪਈ ਤੇ ਹੱਸਦਿਆਂ ਹੱਸਦਿਆਂ ਉਸਨੇ ਜਵਾਬ ਦਿੱਤਾ, ਕਹਿੰਦੀ, ਤੂੰ ਬੜੀ ਅਨੋਖੀ ਗੱਲ ਕਰਦਾ, ਸਾਰੇ ਹੀ ਮਰਦ ਕਮਾਉਂਦੇ ਆ, ਤੂੰ ਕਿਹੜਾ ਇਕੱਲਾ ਕਮਾਉਣਾ? ਉਹ ਭਾਵੇਂ ਖੂਨ ਕਰਕੇ ਕਮਾਉਣ ਜਾਂ ਮਿਹਨਤ ਕਰਕੇ ਕਮਾ ਕੇ ਲਿਆਉਣ, ਪਤਨੀ ਨੇ ਤਾਂ ਘਰੇ ਬਹਿ ਕੇ ਖਾਣਾ ਹੁੰਦਾ, ਲਿਆਉਣਾ ਤਾਂ ਬੰਦੇ ਨੇ, ਜਿੱਥੋਂ ਮਰਜ਼ੀ ਲਿਆਓ। ਮੈਂ ਤਾਂ ਤੁਸਾਂ ਨਾਲ ਸ਼ਿਕਾਰ ਤੇ ਵੀ ਜਾਂਦੀ ਹਾਂ, ਮੇਰੇ ਕਰਮ ਦਾ ਫਲ ਮੈਨੂੰ ਭੁਗਤਣਾ ਪਵੇਗਾ, ਮੈਂ ਆਪਣੇ ਕਰਮ ਦਾ ਫਲ ਭੁਗਤਾਂਗੀ। ਮੇਰੇ ਬਾਪ ਨੇ ਮੈਨੂੰ ਤੁਸਾਂ ਦੇ ਲੜ ਲਾਇਆ, ਤੁਸਾਂ ਨੇ ਰੋਟੀ ਕੱਪੜਾ ਦੇਣ ਦੀ ਪ੍ਰਤਿਗਿਆ ਕੀਤੀ ਹੈ। ਪ੍ਰਤਿਗਿਆ ਦਾ ਮਤਲਬ ਹੁੰਦਾ ਬਚਨ, ਵੀ ਤੂੰ ਬਚਨ ਕੀਤਾ। ਹਿੰਦੂ ਧਰਮ ਦੇ ਵਿੱਚ 7 ਫੇਰੇ ਹੁੰਦੇ ਆ ਔਰ ਬਾਕੀ ਧਰਮਾਂ ਦੇ ਵਿੱਚ ਵੀ, ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ 4 ਲਾਵਾਂ ਹੁੰਦੀਆਂ ਨੇ, 4 ਲਾਵਾਂ ਦਾ ਪਾਠ ਹੁੰਦਾ, ਉਹਨਾਂ ਦਾ ਵੀ ਉਪਦੇਸ਼ ਹੈ ਕੋਈ ਨਾ ਕੋਈ। ਇਸੇ ਤਰ੍ਹਾਂ ਬਾਕੀ ਧਰਮਾਂ ਦੇ ਵਿੱਚ ਵੀ ਤਾਂ ਜਦੋਂ ਲੜਕੇ ਲੜਕੀ ਦੀ ਸ਼ਾਦੀ ਹੁੰਦੀ ਹੈ ਤਾਂ ਸ਼ਾਦੀ ਦੇ ਸਮੇਂ ਫਿਰ ਵਚਨ ਹੁੰਦੇ। ਅਸਲ ਦੇ ਵਿੱਚ ਪਤਨੀ ਵੱਲੋਂ ਵਚਨ ਹੁੰਦਾ ਵੀ ਮੈਂ ਤੇਰੀ ਵਫਾਦਾਰ ਰਹਾਂਗੀ, ਮੈਂ ਤੇਰੀ ਸੇਵਾ ਕਰਾਂਗੀ, ਮੈਂ ਤੈਨੂੰ ਪਰਮੇਸ਼ਰ ਸਮਝ ਕੇ ਸੇਵਾ ਕਰਾਂਗੀ, ਤੇਰੇ ਸੁੱਖ ਦੁੱਖ ਦਾ ਧਿਆਨ ਰੱਖਾਂਗੀ, ਘਰ-ਬਾਰ ਦਾ ਧਿਆਨ ਰੱਖਾਂਗੀ। ਤੇ ਪਤੀ ਦੇ ਵਚਨ ਹੁੰਦੇ ਆ ਵੀ ਮੈਂ ਤੇਰੀ ਰਖਵਾਲੀ ਕਰੂੰਗਾ, ਤੈਨੂੰ ਕੋਈ ਮੇਰੇ ਹੁੰਦਿਆਂ ਦੁੱਖ ਨਹੀਂ ਪਹੁੰਚਾ ਸਕਦਾ, ਤੇ ਰੋਟੀ ਟੁੱਕ, ਪ੍ਰਸ਼ਾਦਾ ਪਾਣੀ, ਘਰ-ਬਾਰ, ਲੀੜਾ ਕੱਪੜਾ, ਜੋੜਾ ਜੁੱਤੀ, ਤੇਰੀਆਂ ਲੋੜਾਂ ਸਾਰੀਆਂ ਮੈਂ ਪੂਰੀਆਂ ਕਰੂੰਗਾ ਤੇ ਮੇਰੀ ਇਹ ਜ਼ਿੰਮੇਵਾਰੀ ਹੈ। ਤਾਂ ਇਉਂ ਇੱਕ ਦੂਜੇ ਨਾਲ ਪਤੀ ਪਤਨੀ ਦੇ ਵਚਨ ਹੁੰਦੇ ਆ। ਘਰ ਵਾਲੀ ਕਹਿੰਦੀ, ਤੂੰ ਵਚਨ ਕੀਤਾ ਮੇਰੇ ਨਾਲ, ਮੈਨੂੰ ਕੀ, ਕਿਤੋਂ ਮਰਜ਼ੀ ਲਿਆਓ, ਜੋ ਮਰਜ਼ੀ ਕਮਾ ਕੇ ਲਿਆਓ। ਪਰ ਐਸੀ ਸਿੱਖਿਆ ਦੇਣ ਵਾਲਾ ਸੋਨੂੰ ਕੌਣ ਮਿਲ ਗਿਆ ਅੱਜ? ਜਾਓ ਜਾਓ ਕਮਾਈ ਕਰੋ, ਐਵੇਂ ਨਾ ਲੋਕਾਂ ਦੇ ਆਖੇ ਲੱਗੋ। ਇਉਂ ਆਖ ਕੇ ਉਹਦੀ ਪਤਨੀ ਨੇ ਉਹਦੇ ਵੱਲ ਘੂਰੀ ਜੀ ਵੱਟੀ, ਬੁੱਲ ਮਰੋੜੇ, ਅੱਖਾਂ ਲਾਲ ਕਰਕੇ ਦਿਖਾਈਆਂ। ਵਾਲਮੀਕ ਪਿੱਛੇ ਮੁੜ ਪਿਆ। ਉਸਨੇ ਮਨ ਵਿੱਚ ਵਿਚਾਰ ਕੀਤੀ, ਮਨਾ ਇੱਥੇ ਕਿਸੇ ਦਾ ਕੋਈ ਨਹੀਂ ਹੈ, ਸਾਰੇ ਮਤਲਬ ਦੇ ਹੈ। ਮਨੁੱਖ ਜੋ ਕਰਮ ਕਰਦਾ ਉਸ ਦਾ ਫਲ ਭੁਗਤਦਾ। ਉਹ ਲੋਕ ਜਿਹੜੇ ਮੈਨੂੰ ਮਿਲੇ ਸੀ ਠੀਕ ਹੀ ਕਹਿੰਦੇ ਆ। ਇਉਂ ਵਿਚਾਰਾ ਕਰਦਾ ਉਹ ਰਿਖੀਆਂ ਦੇ ਕੋਲ ਆ ਗਿਆ। ਜਦੋਂ ਰਿਖੀਆਂ ਦੇ ਕੋਲ ਆਇਆ ਤਾਂ ਹੁਣ ਉਹਦੇ ਚਿਹਰੇ ਦਾ ਰੰਗ ਢੰਗ ਕੁਝ ਹੋਰ ਸੀ, ਕਿਉਂਕਿ ਬੰਦਾ ਜਦੋਂ ਹੰਕਾਰ ਹਮੀ 'ਚ ਹੁੰਦਾ ਉਦੋਂ ਚਿਹਰੇ ਦਾ ਰੰਗ ਹੋਰ ਹੁੰਦਾ। ਜਦੋਂ ਹੰਕਾਰ ਹਮੀ ਬੰਦੇ ਤੋਂ ਉਤਰੀ ਹੁੰਦੀ ਆ ਉਦੋਂ ਹੋਰ ਹੁੰਦਾ। ਜਦੋਂ ਨਿਰਾਸ਼ ਹੁੰਦਾ ਬੰਦਾ ਉਦੋਂ ਉਹਦਾ ਮੱਥਾ ਦੱਸ ਦਿੰਦਾ, ਚਿਹਰਾ ਦੱਸ ਦਿੰਦਾ ਵੀ ਬੰਦਾ ਹੁਣ ਕਿਸੇ ਡੂੰਘੀ ਨਿਰਾਸ਼ਤਾ ਦੇ ਵਿੱਚ ਹੈ।
ਤਾਂ ਰਿਸ਼ੀ ਉਹਦੇ ਵੱਲ ਵੇਖ ਕੇ ਮੁਸਕਰਾ ਪਏ। ਜਦੋਂ ਨੇੜੇ ਆਇਆ ਤਾਂ ਆਉਂਦਿਆਂ ਸਾਰ ਵਾਲਮੀਕ ਨੇ ਰਿਸ਼ੀਆਂ ਦੇ ਪੈਰਾਂ ਤੇ ਮੱਥਾ ਟੇਕਿਆ। ਕਹਿਣ ਲੱਗਿਆ, ਹੇ ਸੱਚੇ ਤੇ ਧਰਮੀ ਪੁਰਸ਼ੋ, ਤੁਸੀਂ ਸੱਚ ਹੀ ਕਹਿੰਦੇ ਹੋ, ਇੱਥੇ ਕੋਈ ਕਿਸੇ ਦਾ ਬੇਲੀ ਨਹੀਂ ਬਣਦਾ, ਸਾਰੇ ਮਤਲਬ ਦੇ ਨੇ। ਮੈਂ ਨਹੀਂ ਤੁਹਾਨੂੰ ਮਾਰਨਾ, ਤੁਸੀਂ ਮੇਰੇ ਹੋਏ ਗੁਰੂ, ਮੈਂ ਤੁਹਾਡਾ ਚੇਲਾ, ਹੁਕਮ ਕਰੋ ਮੈਨੂੰ, ਮੈਂ ਕੀ ਕਰਾਂ ਤਾਂ ਕਿ ਪਿਛਲੇ ਕੁਕਰਮਾਂ ਦਾ ਜਿਹੜੀ ਮੇਰੇ ਤੋਂ ਭੁੱਲ ਹੋਈ ਹੈ, ਮੇਰੇ ਤੋਂ ਗਲਤੀਆਂ ਹੋਈਆਂ, ਮੇਰੇ ਤੋਂ ਪਾਪ ਹੋਏ ਹੈ, ਤਾਂ ਕਿ ਮੈਨੂੰ ਉਹਨਾਂ ਦੀ ਖਿਮਾ ਮਿਲ ਜਾਵੇ। ਮੈਂ ਉਹਨਾਂ ਪਾਪਾਂ ਦਾ ਪ੍ਰਾਸ਼ਚਿਤ ਕਰਨ ਨੂੰ ਤਿਆਰ ਹਾਂ। ਸ਼੍ਰੀ ਵਿਸ਼ਵਾਮਿੱਤਰ ਨੇ ਉਪਦੇਸ਼ ਕੀਤਾ ਤੇ ਕਿਹਾ, ਬਸ ਮਰਾ ਮਰਾ ਜਾਪ ਜਪਿਆ ਕਰ, ਜੀਵਨ ਨਿਰਵਾਹ ਵਾਸਤੇ ਜਿਵੇਂ ਹੋ ਸਕੇ ਨੇਕ ਕਮਾਈ ਕਰਿਆ ਕਰ। ਜੰਗਲ 'ਚ ਅਨੇਕਾਂ ਪਦਾਰਥ ਨੇ, ਉਹਨਾਂ ਪਦਾਰਥਾਂ ਨਾਲ ਤੇਰਾ ਗੁਜ਼ਾਰਾ ਹੋ ਸਕਦਾ ਹੈ। ਲੋਕਾਂ ਨੂੰ ਕਤਲ ਕਰਨਾ, ਮਾਰਨਾ ਛੱਡ ਦੇ, ਕੁਹਾੜਾ ਸੁੱਟ ਦੇ। ਇਹ ਕਹਿ ਕੇ ਰਿਖੀ ਤੁਰ ਗਏ। ਉਹਨਾਂ ਦੇ ਆਖੇ ਲੱਗ ਕੇ ਵਾਲਮੀਕ ਨੇ ਕੁਹਾੜਾ ਸੁੱਟਤਾ, ਘਰ ਦਾ ਖਿਆਲ ਛੱਡ ਕੇ ਬਸ ਫਿਰ ਜੰਗਲ ਵਿੱਚ ਹੀ ਬਹਿ ਗਿਆ ਤੇ ਜਾਪ ਲੱਗਿਆ ਕਰਨ। ਬ੍ਰਹਮ ਸ਼ਕਤੀ ਦਾ ਐਸਾ ਪ੍ਰਤਾਪ ਹੋਇਆ ਕਿ ਮਰਾਂ ਮਰਾਂ ਤੋਂ ਆਖਰ ਉਲਟ ਕੇ ਸ਼ਬਦ ਰਾਮ ਰਾਮ ਬਣ ਗਿਆ। ਜੇ ਮਰਾਂ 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 ਐ ਆਪਾਂ ਲਗਾਤਾਰ ਕਹੀ ਚੱਲੀਏ ਮਰਾ ਮਰਾ, ਤਾਂ ਇਹ ਰਾਮ ਰਾਮ ਬਣ ਜਾਂਦਾ ਹੈ। ਰਾਮ ਮਤਲਬ ਪਰਮਾਤਮਾ, ਪਰਮੇਸ਼ਰ। ਸੋ ਵਾਲਮੀਕ ਨੇ ਰਾਮ ਨਾਮ ਦੇ ਆਸਰੇ ਘੋਰ ਤਪੱਸਿਆ ਕੀਤੀ। ਉਹਦੀ ਤਪੱਸਿਆ ਦਾ ਫਲ ਹੋਇਆ, ਉਹਨੂੰ ਬਹੁਤ ਤਕੜਾ ਅਨੁਭਵ ਹੋ ਗਿਆ ਤੇ ਉਹ ਰਾਹ ਮਾਰ ਤੋਂ ਇੱਕ ਰਿਖੀ ਬਣ ਗਿਆ। ਇੱਕ ਸਮਾਂ ਐਸਾ ਆਇਆ ਜਦੋਂ ਉਸ ਦੇ ਆਪਣੇ ਆਸ਼ਰਮ ਵਿੱਚ ਸੀਤਾ ਜੀ ਆਏ ਤੇ ਉਹਨੂੰ ਸੀਤਾ ਜੀ ਨੂੰ ਆਸਰਾ ਦਿੱਤਾ ਤੇ ਰਮਾਇਣ ਉਚਾਰੀ। ਉਸ ਵਾਲਮੀਕ ਨੂੰ ਅਜੇ ਤੱਕ ਯਾਦ ਕੀਤਾ ਜਾਂਦਾ ਹੈ। ਹੇ ਭਗਤ ਜਨੋ, ਜੋ ਵੀ ਜੀਵ ਇਸਤਰੀ ਪੁਰਸ਼ ਭਗਤੀ ਕਰਦੇ ਹੈ ਉਹ ਅਮਰ ਹੋ ਜਾਂਦੇ ਹੈ। ਬਦੀ ਕਰਨ ਵਾਲੇ, ਪਾਪ ਕਰਨ ਵਾਲੇ ਤੇ ਕੁਕਰਮ ਕਰਨ ਵਾਲਿਆਂ ਨੂੰ ਲੋਕ ਭੁੱਲ ਜਾਂਦੇ ਹੈ, ਪਰ ਧਰਮੀ ਤੇ ਵਿਦਵਾਨਾਂ ਨੂੰ ਸਦੀਆਂ ਤੱਕ ਕੋਈ ਨਹੀਂ ਭੁੱਲਦਾ, ਸਦਾ ਯਾਦ ਰਹਿੰਦੇ ਹੈ। ਇਸ ਕਰਕੇ ਨਾਮ ਜਪਿਆ ਕਰੋ। ਨਾਮ ਜਪਣ ਵਾਲਿਆਂ ਦੀ ਮਹਿਮਾ ਗੁਰੂ ਜੀ ਨੇ ਬਾਣੀ ਵਿੱਚ ਇਉਂ ਦੱਸੀ ਹੈ, ਮਾਤ ਪਿਤਾ ਸੁਤ ਸਾਥ ਨ ਮਾਇਆ, ਸਾਧ ਸੰਗ ਸਭ ਦੁੱਖ ਮਿਟਾਇਆ। ਰਬ ਰਹਿਆ ਪ੍ਰਭ ਸਭ ਮਹਿ ਆਪੇ, ਹਰ ਜਪ ਰਸਨਾ ਦੁਖ ਨਾ ਵਿਆਪੇ।
ਸੋ ਇਹ ਰਿਸ਼ੀ ਵਾਲਮੀਕ ਜੀ ਦਾ ਪ੍ਰਸੰਗ ਜੋ ਅੱਜ ਆਪਾਂ ਸਾਰਿਆਂ ਨੇ ਸਾਂਝਾ ਕੀਤਾ ਹੈ। ਗੁਰੂ ਪਾਤਸ਼ਾਹ ਮਿਹਰ ਕਰਨ, ਜੋ ਪ੍ਰਸੰਗ ਸੁਣਦੇ ਹਾਂ, ਜੋ ਸਾਖੀਆਂ ਸੁਣਦੇ ਹਾਂ, ਇਹ ਸਾਖੀਆਂ ਸਾਡੇ ਹਿਰਦੇ ਤੇ ਬੈਠ ਜਾਣ ਤੇ ਅਸੀਂ ਵੀ ਧਰਮ ਦੇ ਕਾਰਜ ਤੇ ਲੱਗੀਏ, ਨਾਮ ਜਪਣ ਬੰਦਗੀ ਕਰਨ ਵਾਲੇ ਪਾਸੇ ਤੁਰੀਏ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਦਾ ਧੰਨਵਾਦ। ਕੱਲ੍ਹ ਦੇ ਸਮੇਂ ਵਿੱਚ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਇਤਿਹਾਸ ਆ ਰਿਹਾ ਹੈ, ਉਹ ਆਪਾਂ ਸਰਵਣ ਕਰਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।